Chatori Nikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਅੱਜ ਤੁਹਾਨੂੰ ਆਪਾਂ ਬੈਂਗਣ ਦਾ ਭੜਤਾ ਨਵੇਂ ਤਰੀਕੇ ਨਾਲ ਬਣਾ ਕੇ ਦਿਖਾਵਾਂਗੇ, ਜੋ ਇਹ ਟ੍ਰਿਕ ਤੁਸੀਂ ਕਦੇ ਵੀ ਨਹੀਂ ਅਜਮਾਈ ਹੋਣੀ ਤੇ ਨਾ ਦੇਖੀ ਹੋਣੀ ਆ। ਤੇ ਇੱਧਰ ਆਪਾਂ ਦੇਖੋ ਇੱਕ ਬਤਾਊਂ ਲੈ ਲਿਆ, ਯਾਨੀ ਕਿ ਬੈਂਗਣ, ਇਹ ਤਾਜ਼ਾ ਸੀ। ਆਪਾਂ ਇਹਦਾ ਤੁਹਾਨੂੰ ਭੜਥਾ ਬਣਾ ਕੇ ਦਿਖਾਵਾਂਗੇ। ਤੇ ਇਹਨੂੰ ਆਪਾਂ ਵਿਚਾਲੋਂ ਕੱਟ ਕੇ ਦੋ ਪੀਸ ਕਰ ਲਵਾਂਗੇ। ਤੇ ਇਹਦਾ ਡੰਡਲ ਵੀ ਉਤਾਰ ਲਵਾਂਗੇ ਆਪਾਂ। ਦੇਖੋ, ਆਪਾਂ ਡੰਡਲ ਉਤਾਰ ਕੇ ਇਹਦੇ ਦੋ ਪੀਸ ਕਰ ਲਏ, ਵਿੱਚੋਂ ਵਧੀਆ ਨਿਕਲਿਆ ਇਹ, ਕੋਈ ਕਾਣਾ ਨਹੀਂ ਹੈ, ਕੋਈ ਖਰਾਬ ਨਹੀਂ। ਕਿੰਨਾ ਵਧੀਆ ਆਪਣਾ ਬੈਂਗਣ ਨਿਕਲਿਆ ਹੈਗਾ। ਇਹਦੇ ਵਿੱਚ ਬੀ ਵੀ ਘੱਟ ਸੀ ਤੇ ਇਹ ਬਹੁਤ ਵਧੀਆ ਆਪਣਾ ਬਣੂਗਾ। ਇਹਦੇ ਆਪਾਂ ਹੁਣ ਦੋ ਪੀਸ ਕਰ ਲਵਾਂਗੇ ਤੇ ਇੱਕ ਬਤਾਊਂ ਦੇ ਆਪਾਂ ਚਾਰ ਪੀਸ ਕੀਤੇ ਸੀ। ਦੇਖੋ ਕਿੰਨੇ ਵਧੀਆ ਆਪਣਾ ਇਹ ਬਤਾਊਂ ਨਿਕਲਿਆ। ਇੱਧਰ ਆਪਾਂ ਕੜਾਈ ਲੈ ਲਈ, ਕੜਾਈ ਵਿੱਚ ਆਪਾਂ ਤੇਲ ਗਰਮ ਕਰ ਲਿਆ, ਵਿੱਚ ਹੀ ਆਪਣੇ ਕੱਟੇ ਹੋਏ ਚਾਰ ਪੀਸ ਬੈਂਗਣਾਂ ਦੇ ਰੱਖ ਦੇਵਾਂਗੇ। ਤੇ ਇਹਦੇ ਉੱਤੇ ਹੀ ਆਪਾਂ ਥੋੜ੍ਹਾ ਥੋੜ੍ਹਾ ਨਮਕ ਪਾ ਦੇਵਾਂਗੇ ਤੇ ਉੱਪਰੋਂ ਆਪਾਂ 2 ਮਿੰਟ ਵਾਸਤੇ ਢੱਕ ਕੇ ਪਕਾਵਾਂਗੇ। ਦੇਖੋ, 2 ਮਿੰਟਾਂ ਬਾਅਦ ਇਹਨਾਂ ਨੂੰ ਆਪਾਂ ਹੁਣ ਪਲਟ ਕੇ ਦੂਸਰੇ ਪਾਸੇ ਸੇਕਾਂਗੇ। ਤੇ ਇਹ ਆਪਾਂ ਬੈਂਗਣਾਂ ਦਾ ਭੜਤਾ ਇਸ ਤਰ੍ਹਾਂ ਬਣਾਵਾਂਗੇ, ਨਾ ਭੁੰਨਣ ਦੀ ਝੰਜਟ ਨਾ ਸੇਕਣ ਦੀ, ਤੇ ਕਿੰਨੇ ਵਧੀਆ ਬਣ ਕੇ ਤਿਆਰ ਹੋਣਗੇ ਤੇ ਬਹੁਤ ਵਧੀਆ ਟੇਸਟੀ ਵੀ ਬਣਨਗੇ ਇਹ। ਇਹ ਪਲਟ ਲਏ ਆਪਾਂ, ਫਿਰ ਇਹਨਾਂ ਨੂੰ ਢੱਕ ਦੇਵਾਂਗੇ ਤੇ ਇਹ ਆਪਣੀ ਥੋੜ੍ਹੀ ਭਾਫ ਨਾਲ ਹੀ ਬਣ ਕੇ ਤਿਆਰ ਹੋ ਜਾਂਦੇ ਆ। ਆਪਾਂ ਗੈਸ ਘੱਟ ਹੀ ਰੱਖਿਆ ਸੀ ਤਾਂ ਕਿ ਇਹ ਸੜ ਨਾ ਜਾਣ। ਤੇ ਆਪਾਂ ਫੇਰ ਇਹਨੂੰ ਹੁਣ ਢੱਕ ਲਵਾਂਗੇ। ਦੇਖੋ, ਇਹ ਆਪਣੇ ਭਾਫ ਨਾਲ ਹੀ ਬਣ ਜਾਂਦੇ, ਬਹੁਤ ਜਲਦੀ ਬਣ ਕੇ ਆਪਣੇ ਤਿਆਰ ਹੋ ਗਏ ਸੀ। ਹੁਣ ਇਹਨਾਂ ਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਦੇਖੋ, ਆਪਣੇ ਇਹ ਵਧੀਆ ਬਣ ਚੁੱਕੇ ਆ ਤੇ ਜ਼ਿਆਦਾ ਟਾਈਮ ਵੀ ਨਹੀਂ ਲੱਗਿਆ, ਤੇ ਆਪਾਂ ਭੁੰਨਣ ਤੇ ਘੰਟਾ ਲੱਗ ਜਾਂਦਾ ਹੈ। ਇਹ ਬਹੁਤ ਹੀ ਜਲਦੀ ਸੇਕ ਕੇ ਤਿਆਰ ਹੋ ਗਏ ਸੀ।
ਹੁਣ ਇਹਨਾਂ ਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਤੇ ਇੱਧਰ ਆਪਾਂ 2 ਟਮਾਟਰ ਲਏ ਸੀ, ਜਿਨ੍ਹਾਂ ਦੇ ਵਿਚਾਲੋਂ 2 ਪੀਸ ਕਰਕੇ ਸੀ, ਤੇ ਆਪਾਂ ਬਚੇ ਹੋਏ ਤੇਲ ਵਿੱਚ ਉਹਨਾਂ ਨੂੰ ਇਸ ਤਰ੍ਹਾਂ ਸੇਕ ਲਵਾਂਗੇ। ਤੇ ਆਪਣੇ ਕੋਲ ਲਸਣ ਛਿੱਲਿਆ ਹੋਇਆ ਸੀ, ਉਹ ਵੀ ਇਸ ਤਰ੍ਹਾਂ ਪਾ ਦੇਵਾਂਗੇ ਤੇ ਉੱਪਰੋਂ ਆਪਾਂ ਢੱਕ ਦੇਵਾਂਗੇ 1 ਮਿੰਟ ਵਾਸਤੇ। ਤੇ ਇਹਨਾਂ ਨੂੰ ਆਪਾਂ ਛਿੱਲ ਲਵਾਂਗੇ। ਹਜੇ ਗਰਮ ਗਰਮ ਇਹ ਜਲਦੀ ਛਿੱਲ ਕੇ ਤਿਆਰ ਹੁੰਦੇ ਆ ਤੇ ਇਹਨਾਂ ਦਾ ਛਿਲਕਾ ਬਹੁਤ ਵਧੀਆ ਉਤਰ ਜਾਂਦਾ। ਦੇਖੋ ਕਿੰਨੇ ਵਧੀਆ ਛਿੱਲਦੇ ਆ ਇਹ। ਤੇ ਇਹ ਆਪਾਂ ਛਿੱਲ ਕੇ ਤਿਆਰ ਕਰ ਲਏ ਆ। ਤੇ ਇੱਧਰ ਆਪਣੇ ਟਮਾਟਰ ਭੁੱਜ ਗਏ। ਹੁਣ ਇਹਨਾਂ ਦਾ ਵੀ ਪਾਸਾ ਪਲਟ ਕੇ ਆਪਾਂ ਹੋਰ ਸੇਕ ਲਵਾਂਗੇ। ਗੈਸ ਆਪਾਂ ਘੱਟ ਹੀ ਰੱਖ ਕੇ ਸੇਕੇ ਸੀ। 1 ਮਿੰਟ ਵਾਸਤੇ ਸੇਕਾਂਗੇ ਤੇ ਵੇਖੋ ਆਪਣੇ ਇਹ ਵੀ ਪੱਕ ਚੁੱਕੇ ਆ। ਹੁਣ ਆਪਾਂ ਇਹਨਾਂ ਦੇ ਉੱਪਰੋਂ ਛਿਲਕੇ ਉਤਾਰ ਦੇਵਾਂਗੇ। ਜਦੋਂ ਇਹ ਜ਼ਿਆਦਾ ਵਧੀਆ ਬਣ ਜਾਂਦੇ ਤਾਂ ਛਿਲਕੇ ਇਹਨਾਂ ਦੇ ਆਪਣੇ ਆਪ ਹੀ ਉੱਪਰ ਨੂੰ ਉਤਰ ਜਾਂਦੇ ਆ। ਤੇ ਇਹਨੂੰ ਹੁਣ ਮੈਸ਼ਰ ਨਾਲ ਆਪਾਂ ਲਸਣ ਅਤੇ ਟਮਾਟਰਾਂ ਨੂੰ ਮੈਸ਼ ਕਰ ਲਵਾਂਗੇ। ਦੇਖੋ ਟਮਾਟਰ ਆਪਣੇ ਕਿੰਨੇ ਵਧੀਆ ਮੈਸ਼ ਹੋ ਗਏ। ਤੇ ਇਹਦੇ ਵਿੱਚ ਹੀ ਆਪਾਂ ਮਿਰਚਾਂ ਪਾਵਾਂਗੇ, ਲਾਲ, ਹਰੀਆਂ। ਤੇ ਕੱਟਿਆ ਹੋਇਆ ਬਰੀਕ ਪਿਆਜ਼ ਵੀ ਆਪਾਂ ਇਹਦੇ ਵਿੱਚ ਹੀ ਪਾ ਦੇਵਾਂਗੇ। ਥੋੜ੍ਹਾ ਜਿਹਾ ਨਮਕ ਪਾਵਾਂਗੇ। ਆਪਾਂ ਲਾਲ ਮਿਰਚਾਂ ਪਾਈਆਂ, ਹਲਦੀ ਪਾਵਾਂਗੇ, ਧਨੀਆ ਪਾਊਡਰ ਆਪਾਂ ਹਰੀਆਂ ਪਾਏ ਸੀ, ਮਿਰਚਾਂ ਆਪਣੇ ਹਿਸਾਬ ਨਾਲ ਪਾ ਕੇ ਇਹਨਾਂ ਨੂੰ ਮਿਕਸ ਕਰ ਲਵਾਂਗੇ। ਤੇ ਉੱਪਰੋਂ ਆਪਾਂ 2 ਮਿੰਟ ਵਾਸਤੇ ਢੱਕ ਕੇ ਪਕਾਵਾਂਗੇ ਘੱਟ ਗੈਸ ਤੇ। ਦੇਖੋ ਕਿੰਨਾ ਵਧੀਆ ਆਪਣਾ ਮਸਾਲਾ ਪੱਕ ਕੇ ਤਿਆਰ ਹੋ ਗਿਆ। ਇਹਦੇ ਵਿੱਚ ਹੀ ਆਪਾਂ ਆਪਣੇ ਬਤਾਊਂ ਪਾ ਦੇਵਾਂਗੇ, ਬੈਂਗਣ ਜਾਣੀ ਕਿ। ਤੇ ਆਪਾਂ ਇਹਨਾਂ ਨੂੰ ਵੀ ਹੁਣ ਚੰਗੀ ਤਰ੍ਹਾਂ ਮਿਕਸ ਕਰਕੇ 1 ਤੋਂ 2 ਮਿੰਟ ਵਾਸਤੇ ਪਕਾਵਾਂਗੇ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੇ ਇਹਨੂੰ ਆਪਾਂ ਹੁਣ ਸਿਰਫ 2 ਮਿੰਟ ਵਾਸਤੇ ਹੀ ਪਕਾਵਾਂਗੇ ਤਾਂ ਕਿ ਮਸਾਲਾ ਇਹਨਾਂ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਦੇਖੋ ਕਿੰਨਾ ਵਧੀਆ ਆਪਣਾ ਭੜਥਾ ਬਣ ਕੇ ਤਿਆਰ ਹੋਇਆ। ਇਹ ਟ੍ਰਿਕ ਜੇ ਤੁਸੀਂ ਪਹਿਲਾਂ ਅਜਮਾਈ ਹੈ ਤਾਂ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸਿਓ। ਜੇ ਤੁਹਾਨੂੰ ਵਧੀਆ ਲੱਗੀ ਹੈ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਵੀਡੀਓ ਦੇਖਣ ਲਈ ਸਾਰਿਆਂ ਦਾ।